ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ ਇੱਕ ਤਾਂ ਝੋਟੀ ਆ ਗਈ ਤੇ ਤਿੰਨ ਗਾਵਾਂ ਨੇ। ਤੇ ਆਜੋ ਪੁੱਛਦੇ ਆ ਆਪਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਜੀ ਲੱਖਾ, ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ।
ਠੀਕ ਆ। ਠੀਕ ਆ ਵੀਰੇ, ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਆਪਣੇ ਸਹਿਣਾ ਵੀ 5-6 ਕਿਲੋਮੀਟਰ ਰਹਿ ਜਾਂਦਾ ਜੀ, ਤੇ ਢਿੱਲਵਾਂ ਵੀ ਨੇੜੇ ਹੈ ਜੀ ਆਪਣੇ।
ਠੀਕ ਆ ਵੀਰੇ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਹੀ ਪੈ ਜਾਂਦਾ ਹਨਾ, ਤੇ ਤਹਿਸੀਲ ਤਪਾ।
ਹਾਂਜੀ, ਬਰਨਾਲਾ ਜੀ। ਤਪਾ ਜੀ।
ਮੋਬਾਈਲ ਨੰਬਰ ਬੋਲ ਦਿਓ ਵੀਰੇ।
75893 66537।
ਠੀਕ ਆ, ਠੀਕ ਆ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ ਬਾਈ। ਉਧਰੋਂ ਸਟਾਰਟ ਕਰੀਏ ਬਾਈ।
ਹਾਂ, ਇਧਰੋਂ ਕਰ ਲਓ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਪਲੂਣ ਸੂੰਦੀ ਆ,
ਹਾਂ, ਪਲੂਣ ਸੂੰਦੀ ਆ ਬਾਈ, ਜਰਸੀ।
ਜਰਸੀ ਆ ਗਈ ਨਾ, ਪੰਜਾਬ ਵਾਲੀ ਆ ਗਈ ਨਾ।
ਹਾਂ, ਪੰਜਾਬ ਵਾਲੀ ਆ ਬਾਈ। ਹਾਂ, ਤੇ ਦੋਂਦੀ ਮੂੰਹੋਂ ਇਹ।
ਦੋ ਦੰਦ ਦਾ ਮੂੰਹੋਂ, ਫਿਰ ਤਾਂ ਹਜੇ ਬੱਸੀ ਹੋਈ ਆ ਹਨਾ।
ਹਾਂ, ਦੋ ਦੰਦ ਦਾ ਮੂੰਹੋਂ। ਬੱਚੀ ਹੋਈ ਆ ਬਾਈ ਇਹ ਤਾਂ।
ਇੱਕ ਹਿਸਾਬ ਦੀ ਬਾਈ ਹਜੇ ਤਾਂ ਬੱਸੀ ਹੋਈ ਆ।
ਹਾਂ,
ਤੇ ਆਪਾਂ ਅੱਡਰ ਦੀ ਕੁਆਲਿਟੀ ਨਾ ਚੈੱਕ ਕਰਾਈਏ, ਬੜਾ ਕਮਾਲ ਦਾ ਥਣ ਵੀ ਬਹੁਤ ਸੋਹਣਾ ਲੱਗਿਆ ਹਨਾ ਬਾਈ।
ਥਣ ਬਹੁਤ ਸੋਹਣਾ ਲੱਗਾ ਬਾਈ।
ਤੇ ਠੰਡੀ ਸੀਲ ਕਿਵੇਂ ਆ ਬਾਈ?
ਠੰਡੀ ਸੀਲ ਵਧੀਆ ਜੀ।
ਠੀਕ ਆ ਬਾਈ ਕਹਿੰਦਾ
ਹਾਂ, ਐ ਤਾਂ ਫਿਰ ਪਲੂਣ ਕਰਕੇ ਮਾੜਾ ਮੋਟਾ ਕਰ ਦੂਗੀ ਆ, ਉਹ ਐ ਕੁਛ ਨਹੀਂ ਕਹਿੰਦੀ ਲੈ।
ਲੈ ਬਾਈ ਥਣ ਚੈੱਕ ਕਰਾ ਨਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਸਫਾਈ ਬਹੁਤ ਆ ਯਾਰ ਲੈਵੇ ਤੇ ਹਨਾ।
ਹਾਂ, ਸਫਾਈ ਬਹੁਤ ਲੇਵੇ ਦੀ। ਹਾਂ ਬਾਈ,
ਖੋਲ ਲਿਆ ਭਰਾ, ਤੋਰ ਦੇ ਮਾੜੀ ਜਿਹੀ ਖੋਲ ਕੇ ਤੇ ਆਪਾਂ ਦਿਖਾ ਦਈਏ।
ਨਵਾਂ ਹਣ ਹਜ਼ਾਰ ਦਿਖਾਉਂਦੀ ਵੀ ਹੈ।
ਹਾਂ, ਜਾਨ ਵੀ ਬਾਈ ਦਿਖਾਉਣੀ ਆ ਕਿਉਂਕਿ ਨਵਾਂ ਹਾਣ ਆ ਹਜੇ, ਕੋਈ ਉਧਰਲੀ ਨਹੀਂ ਇੱਧਰਲੀ ਜਰਸੀ ਆ ਹਨਾ ਬਾਈ।
ਇਧਰਲੀ ਆ ਬਾਈ, ਇਧਰਲੀ।
ਹਜੇ ਜਿਸ ਹਿਸਾਬ ਨਾਲ ਬਾਈ ਇਹ ਸੂਣ ਦੀ ਤਿਆਰੀ ਚ ਹੋਈ ਵੀ ਆ, ਬੱਸੀਆਂ ਹਜੇ ਊਂ ਖੜੀਆਂ ਹਨਾ ਬਾਈ।
ਹਾਂ ਹਾਂ ਹਾਂ,
ਲੈ ਬਾਈ ਫੇਸ ਕੁਆਲਿਟੀ ਚੈੱਕ ਕਰਾ ਦੇ ਤੈਨੂੰ ਦਿਖਾ ਕੇ ਮਾੜੀ ਜੀ। ਲੈ ਬਾਈ ਫੇਸ ਚੈੱਕ ਕਰ ਲਓ, ਬਹੁਤ ਸੋਹਣਾ ਫੇਸ ਆ।
ਲੈ ਦੋਂਦੀ ਹੈ ਜੀ ਮੂੰਹੋਂ ਪਿਓਰ।
ਲੈ ਬਾਈ ਚੈੱਕ ਕਰਾ ਦਿੰਨੇ ਆ।
ਇੱਕ ਤਾਂ ਉਹ ਕਹਿਣ ਵਾਲੀ ਗੱਲ ਹੁੰਦੀ ਹੈ।
ਲੈ ਬਾਈ ਜਮਾ ਦੋਂਦੀ ਆ ਗਈ ਪਿਓਰ ਹਨਾ, ਬਾਕੀ ਦੰਦ ਜਮਾ ਨਿੱਕੇ ਨਿੱਕੇ ਪਏ ਆ ਹਜੇ।
ਹਾਂ, ਨਿੱਕੇ ਨਿੱਕੇ ਆ,
ਤੇ ਜਦੋਂ ਨੇ ਦੂਜਾ ਸੂਆ ਸੂਣਾ ਹੁਣ ਤਾਂ ਕਮਾਲ ਦੀ ਬਣ ਜਾਣਾ ਹਨਾ।
ਕਮਾਲ ਦੀ ਬਣ ਜੂਗਾ ਬਈ।
ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਤੇ?
ਉਹਦੇ ਬਾਅਦ ਲਈ 12-13 ਲੀਟਰ ਪਾ ਦੂ।
ਠੀਕ ਆ।
ਹਾਂ, ਭਾਈ ਵੀ ਕੋਈ ਹੀ ਤੇ ਮਾਂ ਤੋਂ ਜੀ ਕਹਿੰਦੇ ਸੀ ਵੀ ਦਿੱਤਾ 18 ਲੀਟਰ ਉਹਨਾਂ ਨੇ ਕਹਿੰਦੇ ਸੀ, ਪਰ ਆਪਾਂ ਨਹੀਂ ਕਹਿੰਦੇ, ਆਪਦੀ ਸਮਝ ਨਾਲ ਲਵੇ ਵਾਲੇ।
ਠੀਕ ਆ। ਬਾਈ ਕਹਿੰਦਾ ਮਾਂ ਨੇ ਤਾਂ ਮਤਲਬ ਇਮਾਨਦਾਰ ਕਾਰਡ ਤਾਂ ਵੱਧ ਦੱਸਿਆ ਸੀ ਵੀ ਆਪਾਂ ਬਾਹਲਾ ਨਹੀਂ ਕਹਿੰਦੇ, ਆਪਾਂ 12 ਲੀਟਰ ਕਹਿੰਦੇ ਆ, ਬਾਕੀ ਅਗਲੇ ਦੀ ਸੇਵਾ ਕਿ ਨਹੀਂ, ਚਾਹੇ 15 ਚੋਲੇ, ਚਾਹੇ 12 ਚੋਲੇ, ਚਾਹੇ 10 ਚੋਲੇ।
ਹਾਂ ਹਾਂ ਹਾਂ, 6 ਵਾ। ਹਾਂਜੀ, ਦਿਨ ਲੈ ਜੋ 5-4 ਬਈ।
ਠੀਕ ਆ।
ਹਾਂ
ਦਿਨ ਬਾਈ ਕਹਿੰਦਾ ਲੈ ਜੂ 5-4 ਹਜੇ।
ਹਾਂ
ਬਾਕੀ ਬਾਈ ਫਿਟਿੰਗ ਵਾਲਾ ਲੇਵਾ ਬਹੁਤ ਸੋਹਣਾ ਤਿਆਰ ਕਰਿਆ ਹਨਾ, ਕੱਲਾ ਕੱਲਾ ਥਣ।
ਹਾਂ ਹਾਂ, ਤੇ ਥਣ ਬਹੁਤ ਮੋਟਾ ਲੱਗਿਆ ਬਈ, ਤੇ ਚੋਣ ਵੀ ਮੋਟਾ ਮੋਟਾ ਲੱਗਿਆ ਹੋਵੇ ਬੱਛੀ ਦੇ।
ਹਾਂ ਬਾਈ ਥਣ ਬਹੁਤ ਮੋਟਾ ਲੱਗਿਆ, ਸਹੀ ਗੱਲ ਆ ਬਾਈ। ਥਣ ਜਿਵੇਂ ਇੰਨਾ ਸੋਹਣਾ ਨਾ ਪਲੂਣ ਸੂੰਦੀ ਆ, ਹੁੰਦਾ ਨੀਗਾ ਹਨਾ, ਮੁੱਠੀ ਦਾ ਥਣ ਤਾਂ ਹੋਣਾ।
ਹਾਂ, ਨਹੀਂ ਨਹੀਂ, ਇਹੋ ਜਿਹਾ ਨਹੀਂ।
ਤੇ ਬਾਈ ਫਿਰ ਕੀ ਮੁੱਲ ਹੈ ਜਾਇਜ਼?
ਹਾਂ, ਮੁੱਲ ਬਈ ਬਾਹਲਾ ਨਹੀਂ ਕਰਨਾ ਆਪਾਂ, ਕੋਈ 50 ਨਹੀਂ ਕਰਨਾ, ਕੋਈ 45 ਨਹੀਂ ਕਰਨਾ, 42,000 ਰੁਪਏ ਮੁੱਲ ਆਪਣਾ।
ਲੈ ਬਾਈ ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਕਿੰਨਾ ਮਰਜ਼ੀ ਕਰਾ ਲਓ, 42,000 ਰੁਪਇਆ ਮੁੱਲ ਆ।
42,000। ਹਾਂ, ਮਾਨਤਾਨ ਹੋ ਜਾਊਗਾ।
ਬਾਈ ਕਹਿੰਦਾ ਮਾਨਤਾਨ ਹੋ ਜੂ। ਠੀਕ ਆ ਵੀਰੇ, ਬਾਈ ਕਹਿੰਦਾ ਮਾਨਤਾਨ ਜ਼ਰੂਰ ਹੋ ਜੂ ਮੌਕੇ ਤੇ,
35,000 ਦਾ ਆਪਾਂ ਆਪ ਹਿਸਾਬ ਨਾਲ ਤੋਕੜ ਨਹੀਂ ਹੁੰਦਾ ਕੋਈ।
ਨਹੀਂ ਦਿੰਦਾ ਭਰਾ, ਸਹੀ ਗੱਲ ਆ ਹਨਾ।
ਹਾਂ ਹਾਂ
ਤੇ ਅੱਗੇ ਭਰਾ 2 ਨੰਬਰ ਤੇ
ਹਾਂ,
ਇਹਦੀ ਕੀ ਡਿਟੇਲ ਆ?
ਇਹ ਤੋਕੜ ਵਹਿੜ ਆ ਜੀ। ਤੇ ਦੁੱਧ ਹੈਗਾ 9 ਲੀਟਰ ਇਸ ਲਈ।
ਤੋਕੜ ਆ ਗਈ, 9 ਲੀਟਰ ਦੁੱਧ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਭਰਾ?
ਸੂਈ ਨੂੰ ਬਈ ਇਹਨੂੰ 2 ਤੋਂ 2.5 ਮਹੀਨੇ ਹੋ ਗਏ।
ਠੀਕ ਆ।
ਹਾਂ, ਜਰਸੀ ਆ।
ਇਹ ਵੀ ਜਰਸੀ ਆ ਗਈ, ਥੋੜਾ ਬਲੈਕ ਚ ਆ ਗਈ ਹੈ ਨਾ।
ਹਾਂ ਇਹ, ਹਾਂ ਕਾਫੀ ਕਲਰ ਜਾਵੇ ਥੋੜੀ।
ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ, ਫੁੱਲ ਕੱਦ ਆ ਤੇ ਫੁੱਲ ਵਰੀੜ ਆ।
ਹਾਂ,
ਤੇ ਹੁਣ ਇਸ ਟਾਈਮ ਮਤਲਬ ਕਿ ਕਿੰਨਾ ਦੁੱਧ ਤਿਆਰ ਆ ਵੀਰੇ?
ਦੁੱਧ ਮੰਨ ਕੇ ਜਾਓ 9 ਆ ਜੀ, 8 ਆ ਮੰਨ ਕੇ ਆ ਜਾ ਬੰਦਾ।
ਠੀਕ ਆ।
ਹਾਂ, ਚਾਹੇ 2 ਡੰਗ ਚੋਲੇ ਚਾਹੇ 4 ਡੰਗ ਚੋਲੇ, ਸਵੇਰ ਦੀ ਚਵਾਈ ਹੋਈ ਵੀ ਬਾਈ।
ਇਹਨੂੰ ਵੀ ਖੋਲ ਦੇ ਭਰਾ, ਤੋੜ ਦੇ। ਸਵੇਰ ਦੀ ਚਵਾਈ ਹੋਈ ਹੋਊ ਨਾ। ਲੈ ਬਾਈ ਥਣ ਚੈੱਕ ਕਰ ਲਓ, ਬਹੁਤ ਸੋਹਣਾ ਕਮਾਲ ਦਾ ਅਡਰ ਤਿਆਰ ਕਰਦੀ ਹੋਊ ਨਾ ਸ਼ਾਮ ਤੱਕ ਤਾਂ ਯਾਰ।
ਹਾਂ, ਫੇਸ ਦਿਖਾ ਦੇ ਮਾੜਾ ਜਿਹਾ।
ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣੀ ਆ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ ਗਈ।
ਹਾਂ,
ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਗਈ, ਸੈਨਗਾ ਹੈ ਨਾ ਫੁੱਲ ਫੁੱਲ ਸੈਨਿੰਗ ਵਾਲੀ ਆ ਬਾਈ।
ਬਾਕੀ ਹਾਂ ਪੂਰੀ ਛਣ ਤੇ 20-25 ਹੋਇਆ ਬਾਈ ਨੇ ਟੀਕਾ ਆਖਿਆ, ਉਹ ਆਪਾਂ ਨੂੰ ਨਹੀਂ ਪਤਾ ਵੀ ਭਰਾਇਆ ਵਾਲੇ ਨਹੀਂ ਭਰਾਇਆ।
ਠੀਕ ਆ ਬਾਈ।
ਹਾਂ, ਆਪਾਂ ਇਵੇਂ ਨੂੰ ਕੋਈ ਤੇ ਉਹ ਠੰਡੀ ਸੀ ਲੈ।
ਬਾਈ ਖੜਨੀ ਖੁੜਨੀ ਚੈੱਕ ਕਰ ਲਓ ਯਾਰ, ਬੱਸੀ ਬਹੁਤ ਸੋਹਣੀ ਪਈ ਆ ਹਨਾ ਸਰੀਰ ਤੋਂ।
ਹਾਂ, ਠੰਡੀ ਸੀ ਤੇ ਫਿਕਸ ਹੀ ਲੇਵੇ ਦੀ ਆ, ਕੋਈ ਮਿਸਟੇਕ ਦਾ ਨਹੀਂ ਹੋਣਾ ਨੂੰ। ਤੇ ਬੈੜ ਪੂਰੀ ਸਾਹਮਣੇ ਵਾਲੀ ਬੈੜ ਆ।
ਠੀਕ ਆ ਵੀਰੇ।
ਹਾਂ,
ਲੈ ਬਾਈ ਥਣ ਚੈੱਕ ਕਰ ਲਓ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਾ।
ਗੁਲਾਬੀ ਥਾਣਾ, ਧਾਰ ਪੂਰੀ ਵਧੀਆ ਬਾਈ, ਕੋਈ ਭੂਰ ਨਹੀਂ ਛੱਟਾ ਨਹੀਂ।
ਧਾਰ ਕਿਵੇਂ ਆ ਵੀਰੇ ਪਹਿਲਾਂ? ਠੀਕ ਆ ਬਾਈ, ਤੁਸੀਂ ਐਂ ਚੈੱਕ ਕਰ ਲਓ ਵੀ ਇਹ ਨਹੀਂ ਹੈਗਾ ਵੀ ਕਿਸੇ ਪੱਖ ਤੋਂ ਲਿੱਸੀ ਲਾਮੀ ਆ ਜਾਂ ਘਲਕਮੀ ਆ ਕਿ ਨਹੀਂ ਵੀਰੇ, ਇੱਕੋ ਜਿਹਾ ਸਰੀਰ ਆ, ਚੌੜੀ ਚੂੜੀ ਵੀ ਚੰਗੀ ਹੈਗੀ ਮਗਰ।
ਹਾਂ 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 ਹਾਂ।
ਤੇ ਅਡਰ ਜਦੋਂ ਤਿਆਰ ਕਰਨਾ ਹੋਊਗਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰਦੀ ਉਹ ਸ਼ਾਮ ਤੱਕ, ਕਿਉਂਕਿ ਹੁਣ ਚਵਾਈ ਹੋਈ ਵੀ ਆ। ਕਿੰਨੇ ਕੁ ਵਜੇ ਹੋਈ ਚਵਾਈ ਵੀਰੇ ਸਵੇਰੇ?
ਚਵਾਈ ਬਾਈ ਆਪਾਂ ਕਰਤੀ 5:30 ਵਜੇ, ਹੁਣ ਕਹੀਏ ਆਪਾਂ 6 ਵਜੇ ਕਰੀਏ, 6:30 ਕਰੀਏ, 5:30 ਵਜੇ ਚਵਾਈ ਕਰਤੀ ਸੀ ਆਪਾਂ।
ਠੀਕ ਆ, 5:30 ਵਜੇ ਵੀਰਾ ਕਹਿੰਦਾ ਚਵਾਈ ਆਪਾਂ ਕਰ ਦਿੱਤੀ ਸੀ।
ਹਾਂ, ਤੇ ਠੰਡੀ ਸੀ ਰੌਲਾ।
ਲੈ ਬਾਈ ਥਣਾਂ ਦੀ ਤੁਸੀਂ ਕੁਆਲਿਟੀ ਚੈੱਕ ਕਰ ਲਓ, ਇੱਕੋ ਜਿਹਾ ਥਣ ਆ, ਕੋਈ ਛੋਟਾ ਨਹੀਂ ਤੇ ਕੋਈ ਵੱਡਾ ਨਹੀਂ, ਕਿ ਨਹੀਂ ਵੀਰੇ?
ਹਾਂ ਨਾ, ਹਾਂ ਬਾਈ,
ਕੀ ਮੁੱਲ ਆ ਵੀਰੇ ਫਿਰ ਅੱਜ ਜਾਇਜ਼ ਦੇਣ ਲੈਣ?
ਮੁੱਲ ਬਾਈ ਛੋਟਾ ਹੀ ਇਹਦਾ, ਮੁੱਲ ਇਹਦਾ 25,000 ਕਰ ਦੇਵਾਂ।
ਠੀਕ ਆ। ਲੈ ਬਾਈ ਜਮਾ ਜਾਇਜ਼ ਮੁੱਲ ਆ, ਬੱਸੀ ਨਹੀਂ ਦਿੰਦਾ ਕੋਈ ਹੈ ਨਾ 25,000 ਦੀ ਤਾਂ, ਤੇ ਬਾਈ ਨੇ 25,000 ਰੁਪਇਆ ਮੁੱਲ ਕੀਤਾ, ਬਾਕੀ ਆਏ ਗਏ ਦਾ ਮਾਨਤਾਨ।
ਹਾਂ, ਬੱਚੀ ਨਹੀਂ ਦਿੰਦਾ ਬਾਈ। ਬਾਕੀ ਜਰਸੀ ਆ ਬਾਈ,
ਹਾਂ ਬਾਈ ਮਿਲਦੀ ਬਹੁਤ ਘੱਟ ਆ, ਫੈਟ ਫੁੱਟ ਬਹੁਤ ਆਉਂਦੀ ਹੋਣਾ।
ਹਮ ਮਿਲਦੀ ਬਹੁਤ ਘੱਟ ਜਰਸੀ। ਫੈਟ ਆਉਂਦੀ ਹੈ ਜੀ 4 ਤੋਂ 5 ਵਿੱਚ ਵਿੱਚ ਆਉਂਦੀ ਆ।
ਠੀਕ ਆ ਵੀਰੇ, ਠੀਕ ਆ।
ਹਾਂ, 4.5 ਤੋਂ।
ਅੱਗੇ
ਬਾਕੀ ਠੰਡੀ ਸੀਲ ਬਹੁਤ ਹੈ ਜੀ। ਲੈ ਕੋਈ ਐਵੇਂ ਨਹੀਂ।
ਬਾਈ ਸਹੀ ਗੱਲ ਆ।
ਲੈ ਲੈ।
ਲੈ ਜਿਵੇਂ ਮਰਜ਼ੀ ਹੱਥ ਫੇਰੀਏ, ਚਾਹੇ ਜਵਾਕ ਲਈ ਫਿਰੇ ਕਿ ਨਹੀਂ, ਜਾਂ ਚੋਈ ਚੱਲੇ।
ਹਾਂ,
ਅੱਗੇ ਵੀਰੇ 3 ਨੰਬਰ
ਇਹ ਪਲੂਣ ਵੱਛੀ ਹੈ ਜੀ।
ਪਲੂਣ ਸੂਈ ਵੇ, ਕਿੰਨਾ ਟਾਈਮ ਹੋ ਗਿਆ ਵੀਰੇ?
ਸੂਈ ਨੂੰ 2.5 ਮਹੀਨੇ ਹੋ ਗਏ, 1.5 ਮਹੀਨੇ ਦਾ ਟੀਕਾ ਭਰੇ ਨੂੰ ਦੱਸਿਆ ਜੀ ਬੰਦੇ ਨੇ।
ਠੀਕ ਆ,
ਤੇ ਆਪਾਂ ਖਾਲੀ ਮੰਨ ਕੇ ਜਾਂਦੇ, ਖਾਲੀ ਮੰਨ ਕੇ ਆਪਾਂ ਦਵਾਂਗੇ ਨੂੰ।
ਠੀਕ ਆ। ਹਜੇ ਚੈੱਕ 'ਚ ਤਾਂ ਆਉਂਦੀ ਨਹੀਂ ਹੈ ਨਾ?
ਨਹੀਂ, ਚੈੱਕ 'ਚ ਨਹੀਂ ਆਉਂਦੀ।
ਚੈੱਕ 'ਚ ਬਾਈ ਹਜੇ ਆਉਂਦੀ ਨਹੀਂ। ਬਾਈ ਕਹਿੰਦਾ ਅਗਲੇ ਨੇ ਆਪਾਂ ਨੂੰ ਟੀਕਾ ਭਰਾ ਕੇ ਭਰਾਇਆ ਵਾ ਵੀ ਦੱਸਿਆਗਾ, ਆਪਾਂ ਆਪਣੇ ਕੰਨੀ ਉਹ ਵੀ ਖਾਲੂ ਹੀ ਦੇਵਾਂਗੇ ਕਿ ਨਹੀਂ ਬਾਈ?
ਹਾਂ ਹਾਂ, ਤੇ ਬਾਕੀ ਸੋਹਣੀ ਗੱਲ ਲੇਖੇ ਮੁੱਕੇ ਪਏ ਵੱਛੀ ਦੇ ਜੀ।
ਤੇ ਅੱਜ ਫਿਰ ਸਹੀ ਗੱਲ ਆ ਬਾਈ, ਪ੍ਰਿੰਟ ਤੇ ਸਣੱਖ ਪਾਉਣਾ ਨਾ ਬੱਸੀ 'ਚ ਫੁੱਲ ਵਾਲਾ, ਫੇਸ ਕੁਆਲਿਟੀ ਚੈੱਕ ਕਰਾ ਦਈਏ ਬਾਈ, ਇੱਕ ਤਰ੍ਹਾਂ ਦਾ ਨਗੀਨਾ ਪੀਸ ਹੀ ਆ ਹਨਾ, ਇੰਨਾ ਪ੍ਰਿੰਟ ਚੰਗਾ ਤੇ ਇੰਨਾ ਸਣੱਖ ਪਾਉਣਾ
ਹਾਂ ਹਾਂ, ਸੋਹਣੀ ਤਾਂ ਬਾਹਲੀ ਆ ਬੱਚੀ। ਹਾਂ, ਇਹੋ ਜੀ ਐ ਉਹ ਨਹੀਂ ਨਿਕਲਦੀ, ਘਰ ਘਰ ਨਹੀਂ ਨਿਕਲਦੀ ਇਹੋ ਜਿਹੀ ਬੱਚੀ।
ਬਾਈ। ਸਹੀ ਗੱਲ ਆ, ਘਰ ਘਰ ਨਹੀਂ ਜੰਮਦੀਆਂ, ਇੰਨੀਆਂ ਚੰਗੀ ਆ ਹਨਾ।
ਹਾਂ ਹਾਂ,
ਤੇ ਥਣ ਚੈੱਕ ਕਰ ਲਓ, ਬਹੁਤ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਪੂਰੀ।
ਬਾਕੀ ਥੋੜੀ ਮਸ਼ੀਨ ਦੀ ਚਵਾਈ ਕਰਕੇ ਨਾ ਇਹ ਮਾੜਾ ਜਿਹਾ ਵੀ ਥਣਾਂ ਤੋਂ ਮਾੜਾ ਜਿਹਾ ਕਰਦੀ ਆ ਹਜੇ।
ਵੀ ਉੱਪਰਾ ਜਿਹਾ ਮੰਨਦੀ ਆ।
ਹਾਂ, ਬਾਕੀ ਹਾਂ ਵੀ ਕੱਲ ਹੀ ਆਪਣੇ ਕੋਲੇ ਆਈ ਆ ਹਜੇ, ਘਰ ਜਾਂ ਵੱਛੀ ਵਾਲੀ ਤਾਂ ਇਹ ਜੇ ਕਰੀ ਜਾਂਦੀ ਆ ਮਾੜਾ ਇਹ।
ਤੇ ਖੋਲ ਦੇ ਭਰਾ ਤੋਰ। ਠੀਕ ਆ ਵੀਰੇ।
ਤੇ ਬਾਈ ਤੁਸੀਂ ਸਨੱਖ ਪੁਣਾ ਚੈੱਕ ਕਰ ਲਓ, ਬਹੁਤ ਚੰਗਾ।
ਹਾਂ,
ਜੇ ਕਿਤੇ ਬੱਚੇ ਦਿੱਤੇ ਨਾ ਕਰਮ ਵਾਲੀ ਬਹੁਤ ਚੰਗੇ ਦੋ ਕਿ ਨਹੀਂ ਬਾਈ?
ਬੱਚੇ ਤਾਂ ਬਾਹਲੇ ਚੰਗੇ ਆ, ਬੱਚੀ ਰੱਖ ਲਈ ਜੋ ਬੰਦੇ ਨੇ, ਬਾਹਲੀ ਚੰਗੀ ਬੱਚੀ ਸੀ ਮਗਰ।
ਠੀਕ ਆ, ਠੀਕ ਆ।
ਹਾਂ, ਤਾਂ ਵੱਧ ਕਰੀ ਦੀ ਆ ਇਹ ਤੇ।
ਬਾਈ ਕਹਿੰਦਾ ਬੱਸੀ ਸੀ ਬਾਈ ਨੇ ਰੱਖ ਲਈ। ਥੋੜਾ ਬਾਈ ਕਹਿੰਦਾ ਤਾਂ ਹੀ ਕਰਦੀ ਆ।
ਹਾਂ
ਤੇ ਆਪਾਂ ਜੇ ਸਰੀਰ ਤੇ ਕੱਦ ਬੈੱਡ ਦੀ ਗੱਲ ਕਰੀਏ ਨਾ, ਮੂੰਹੋਂ ਤਾਂ ਆਪਾਂ ਨੂੰ ਬੋਲਣ ਦੀ ਲੋੜ ਹੀ ਨਹੀਂ, ਜਿਹੜਾ ਲੈ ਗਿਆ ਕਿ ਨਹੀਂ ਬਾਈ ਗੱਲਾਂ ਕਰਾ ਦੂ।
ਹਾਂ, ਬਾਕੀ ਆਪਾਂ ਦੰਦ ਦੇਖੇ ਨੇ, ਹੋਊ ਵੀ ਦੰਦਾਂ ਜੀ।
ਠੀਕ ਆ ਵੀਰੇ, ਹੋ ਵੀ ਬਾਈ ਕਹਿੰਦਾ ਦੰਦਾਂ 'ਚ ਹੀ।
ਹਾਂ ਹਾਂ,
ਤੇ ਕਿੰਨਾ ਕੁ ਦੁੱਧ ਮਿਲਦਾ ਇਹਦੇ ਥੱਲੇ ਹੁਣ ਰੈਡੀ?
ਦੁੱਧ 11 ਲੀਟਰ ਆ ਜੀ ਹੁਣ ਇਸ ਵੇਲੇ।
ਠੀਕ ਆ, ਕੰਡੇ ਵਾਲਾ ਜਮਾ।
ਹਾਂ, ਕੰਡੇ ਵਾਲਾ ਮਹਾ ਚਾਹੇ ਚਾਰ ਚੋਲੇ ਜੀ, ਆਪਣੇ ਘਰੇ ਚੋਲੇ, ਜਦੋਂ ਗੇਟੋਂ ਬਾਹਰ ਹੋ ਗਏ ਆਪਣੀ ਨਹੀਂ ਗਾਰੰਟੀ ਵੀ ਕਹਦੀ, ਕਿਉਂ ਸਾਰਾ ਕੁਝ ਦਾਣਾ ਪਾਣੀ ਹਰੇਕ ਦਾ ਬਦਲਦਾ, ਥਾਂ ਦਾ ਵੀ ਪਸ਼ੂ ਕਰਦਾ, ਦਾਣਾ ਪਾਣੀ ਬਦਲਦਾ, ਹਾਂ ਘਰ ਦਾ ਵੀ ਕਰਦਾ।
ਠੀਕ ਆ, ਜੇ ਕੋਈ ਦੋ ਟਾਈਮ ਚ ਬਾਈ ਕਰ। ਠੀਕ ਆ, ਬਦਲਦਾ ਬਾਈ ਕਿਹੜਾ ਕਰ ਜਾਂਦਾ। ਘਰ ਦਾ ਵੀ ਕਰ ਜਾਂਦਾ ਕੁਛ। ਤੇ ਕੀ ਮੁੱਲ ਆ ਫਿਰ ਜਾਇਜ਼?
ਮੁੱਲ ਇਹਦਾ ਬਈ ਯਾਰ 38,000 ਰੁਪਈਆ,
38,000 ਵੀਰੇ।
38,000।
ਬਾਈ ਜਮਾ ਜਾਇਜ਼ ਮੁੱਲ ਰੱਖਿਆ ਬਾਈ ਨੇ, 38,000 ਰੁਪਇਆ ਮੁੱਲ ਰੱਖਿਆ।
ਹਾਂ, ਤੇ ਇਹ ਲਈ ਕੋਈ ਠੰਡੀ ਸੀ ਲੋ।
ਤੁਸੀਂ ਆਰਡਰ ਚੈੱਕ ਕਰ ਲਓ, ਬਹੁਤ ਸੋਹਣਾ ਆਰਡਰ ਹੈਗਾ, ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਤੇ ਥਣ ਲੱਗਾ, ਨਾੜਾਂ ਨੂੜਾਂ ਵੀ ਬਰੀਕੀ ਜਾ ਕਰਮ ਵਾਲੀ ਤੇ।
ਹਾਂ,
ਥੋੜਾ ਜਿਹਾ ਮੇਰੇ ਕੈਮਰੇ ਜ਼ਰੂਰ ਜਗਦੇ ਆ, ਊਂ ਠੰਡੀ ਸੀ।
ਜਗਦੀ ਆ ਮਾੜਾ ਜਿਹਾ।
ਮੁੱਲ ਵੀ ਜਮਾ ਜਾਇਜ਼ ਆ, ਬਾਕੀ ਆਏਗੇ ਦਾ ਮਾਣ ਤਾਣ ਹੋ ਜੂ ਥੋੜਾ ਘਣਾ।
ਹਾਂ, ਕਰ ਦਾਂਗੇ ਜੀ, ਕਰ ਦਾਂਗੇ।
ਠੀਕ ਆ ਵੀਰੇ।
ਨਾੜਾ ਨੂੜਾ ਇੱਧਰੋਂ ਦਿਖਾਓ ਜੀ, ਦੇਖੋ।
ਲੈ ਬਾਈ ਨਾੜਾਂ ਦਾ ਸਹੀ ਗੱਲ ਆ, ਟੁੰਡੀ ਪਈ ਆ ਲੇਵਾ ਹਨਾ, ਬਹੁਤ ਕਮਾਲ ਦਾ।
ਹਾਂ ਦੇਖੋ। ਹਾਂ
ਲੈ ਲੇਵਾ ਚੈੱਕ ਕਰ ਲਓ, ਬਹੁਤ ਸੋਹਣਾ ਲੇਵਾ ਹੈਗਾ ਕਰਮ ਵਾਲੀ ਦਾ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਆ। ਬਾਕੀ ਥਣ ਪਸਮਾ ਕਰਕੇ ਤਾਂ ਹੋਰ ਵੀ ਚੰਗਾ ਕਰ ਦੂਗਾ ਨਾ।
ਹਾਂ ਹਾਂ, ਬਹੁਤ ਚੰਗਾ ਮਾਰਦੇ ਥਣ ਤਾਂ।
ਠੀਕ ਆ ਵੀਰੇ। ਅੱਗੇ ਵੀਰੇ ਲਾਸਟ।
ਇਹ ਆਪਣੇ ਵਪਾਰ ਲੈਣ ਤੇ ਆ ਜੀ, ਇਹ ਘਰੋਂ ਝੋਟੀ ਜੀ।
ਠੀਕ ਆ, ਜਿਹੜੀਆਂ ਮਤਲਬ ਕਿ ਗਾਵਾਂ ਆਪਾਂ ਦਿਖਾਈਆਂ ਇਹ ਵਪਾਰ ਚੋਂ ਆ, ਇਹ ਆਪਣੇ ਘਰ ਦੀ ਆ।
ਇਹ ਵਪਾਰ ਲੈਣ ਤੇ ਝੋਟੀ ਘਰੋਂ ਆ। ਹਾਂ,
ਠੀਕ ਆ, ਇਹ ਕਿਹੜਾ ਸੂਆ ਬਾਈ, ਕਿਵੇਂ ਆ?
ਇਹ ਸੂਆ ਬਈ ਦੂਜੇ ਨੂੰ ਗੱਭਣਾ ਹੁਣ ਇਹ 2.5 ਮਹੀਨੇ ਦੀ।
ਠੀਕ ਆ, ਪਲੂਣ ਸੂਈ ਵੀ ਹੈਗੀ, ਦੂਜੇ ਵਾਸਤੇ ਗੱਭਣਾ।
ਹਾਂ, ਪਲੂਣ ਸੂਈ ਵੀ ਆ ਇਹ। ਹਾਂ, 2.5 ਮਹੀਨੇ ਚੈੱਕ ਪਾਸ ਕਰਾਈ ਹੋਈ ਜੀ, ਅਗਲਾ ਵੀ ਚੈੱਕ ਕਰਾ ਕੇ ਲੈ ਕੇ ਜਾਵੇ।
ਕਿੰਨੇ ਟਾਈਮ ਦੀ ਬਾਈ? ਠੀਕ ਆ, 2.5 ਮਹੀਨਿਆਂ ਦੀ ਚੈੱਕ ਪਾਸ ਆ, ਅਗਲਾ ਆਪਦੀ ਤਸੱਲੀ ਕਰਾਵੇ।
ਹਾਂ, ਚੈੱਕ ਪਾਸ ਅਗਲਾ ਆਪਦੀ ਤਸੱਲੀ ਕਰਾ ਲੇ, ਆ ਡਾਕਟਰ ਨਾਲ ਲੈ ਕੇ ਆਵੇ।
ਠੀਕ ਆ, ਤੇ ਬਾਈ ਕੀ ਰਿਕਾਰਡ ਰਿਹਾ ਫਿਰ ਦੁੱਧ ਦਾ ਇਹਦਾ?
ਦੁੱਧ ਦਾ ਬਈ ਉਹ ਬਾਹਲਾ ਦਾ ਆਪਾਂ ਗੱਪ ਮਾਰਦੇ, 13 ਕਿਲੋ ਦਿੱਤੇ ਨੇ ਪਹਿਲਾਂ ਨੇ।
ਪਲੂਣ ਨੇ 13 ਲੀਟਰ ਚਵਾਇਆ ਕੰਡੇ ਵਾਲਾ।
ਹਾਂ,
ਠੀਕ ਆ, ਤੇ ਹੁਣ ਮਤਲਬ ਕਿ ਜਿਹੜਾ ਸੀਮਨ ਲਵਾਇਆ ਕੋਈ ਜ਼ਿਆਦਾ ਵੀਰੇ?
ਨਹੀਂ ਸਿੱਧੀ ਡਾਇਰੈਕਟ ਆ ਸਾਹਣ ਤੋਂ।
ਠੀਕ ਆ, ਠੀਕ ਆ ਵੀਰੇ, ਵੀ ਉਹ ਸੀਮਨ ਬਾਰੇ ਵੈਸੇ ਵੀ ਚੰਗਾ ਹੋਊਗਾ ਨਾ।
ਹਾਂ, ਨਹੀਂ ਚੰਗੇ ਸਾਹਣ ਤੋਂ ਲਵਾਈ ਵੀ ਆ।
ਠੀਕ ਆ, ਲੈ ਬਾਈ ਆਪਾਂ ਸਿੰਗਾਂ ਦੀ ਬਣਤਰ ਚੈੱਕ ਕਰ ਲਓ, ਜਮਾ ਕਰਮ ਵਾਲੀ ਨੇ ਨਾਲੋਂ ਹੀ ਮੋੜੇ ਹੋਇਆ, ਫੇਸ ਕੁਆਲਿਟੀ ਬਹੁਤ ਪਿਆਰੀ ਆ ਬਾਈ।
ਹਾਂ, ਤੇ ਬਾਜਨ ਬੂਜਨ ਦਾ ਲੇਖੇ ਮੁੱਕੇ ਵਿੱਚ ਝੋਟੀ ਦੇ।
ਵਜਨ ਵਜੂਦ ਦਾ ਸਹੀ ਗੱਲ ਆ, ਲੇਖਾ ਹੀ ਹੈ ਨਹੀਂਗਾ, ਇੰਨਾ ਕੱਦ ਵੱਡਾ ਤੇ ਇੰਨੀ ਨਰੋਈ ਨਿੱਗਰ ਫੁੱਲ ਆ। ਇਹ ਨਾ ਹੈਗਾ ਵੀ ਵੀਡੀਓ 'ਚ ਕੁਛ ਹੋਰ ਦਿੰਦੀ ਆ ਹਨਾ ਬਾਈ, ਜਿਹੜੀ ਬਾਈ ਵੀਡੀਓ 'ਚ ਦਿੰਦੀ ਆ ਉਵੇਂ ਹੀ ਆ।
ਨਾ ਨਾ, ਉਵੇਂ ਹੀ ਆ।
ਪਿੱਛੇ ਤੋਂ ਚੈੱਕ ਕਰ ਲਓ, ਮੰਜਾ ਰਹਿੰਦਾ ਕਿ ਨਹੀਂ ਬਾਈ, ਇੰਨਾ ਚੌੜੀ ਆ ਪਿੱਛੇ ਤੋਂ।
ਮੰਜਾ ਜੀ ਮੰਜਾ
ਤੇ ਥਣ ਆਪਾਂ ਚੈੱਕ ਕਰਾ ਰਹੇ ਹਾਂ, ਬਹੁਤ ਸੋਹਣਾ ਥਣ ਆ, ਅੱਡਰ ਵੀ ਬਹੁਤ ਸੋਹਣਾ ਹੈਗਾ, ਸ਼ਾਮ ਤੱਕ ਬਹੁਤ ਵਧੀਆ ਤਿਆਰ ਹੁੰਦੀ ਹੈ ਨਾ।
ਬਹੁਤ ਵਧੀਆ ਤਿਆਰ ਕਰਦੀ, ਫਿਕਸ ਆਰਡਰ ਦੇ ਦੇਵਾਂ।
ਹੁਣ ਇਹਦੇ ਥੱਲੇ ਮਤਲਬ ਕਿੰਨਾ ਦੁੱਧ ਤਿਆਰ ਹੈ ਵੀਰੇ?
ਦੁੱਧ ਬਈ 8.5 ਆ, 8 ਮੰਨ ਗਿਆ ਵਿਆਹ ਵਾਲਾ।
8.5 ਲੀਟਰ ਬਾਈ ਕਹਿੰਦਾ ਦੁੱਧ ਆ, ਤੇ 8 ਮੰਨ ਕੇ ਅਗਲਾ ਆਵੇ।
ਹਾਂ ਹਾਂ, ਬੱਚਾ ਹੈ ਨਹੀਂ, ਚਾਟ ਦੀ ਮਿਲਦੀ ਆ।
ਠੀਕ ਆ, ਚਾੜ ਤੇ ਮਿਲਦੀ ਆ ਬਾਈ ਕਹਿੰਦਾ।
ਹਾਂ,
ਤੇ ਬਾਈ ਮਤਲਬ ਦੁੱਧ ਤਾਂ ਜਮਾ ਐਂਡ ਤੱਕ ਦਿੰਦੀ ਹੋਊ ਨਾ।
ਜਮਾਂ ਐਂਡ ਤੱਕ ਬਈ ਦੇਊਗੀ।
ਠੀਕ ਆ, ਖੋਲ ਦੇ ਭਰਾ ਇਹਨੂੰ ਵੀ, ਤੋਰ ਦੇ ਖੋਲ ਕੇ ਬਾਈ। ਚੌੜੀ ਫੁੱਲ ਆ, ਨਰੋਈ ਨਿੱਗਰ ਫੁੱਲ ਆ, ਮਤਲਬ ਫੁੱਲ ਸਕੀਨ ਝੋਟੀ ਆ ਕਿ ਨਹੀਂ ਬਾਈ?
ਮਹਾ ਲੇਖੇ ਮੁੱਕੇ ਪਏ ਬਈ ਝੋਟੀ ਦਾ।
ਤੋਰ ਦੇ ਬਈ ਮੜੀ।
ਬਿਊਟੀ ਚੈੱਕ ਕਰਾ ਲੈ ਮੜੀ ਲੈ।
ਬਿਊਟੀ ਤਾਂ ਬਾਈ ਸਹੀ ਗੱਲ ਆ, ਫੁੱਲ ਆ, ਚੈਂਪੀਅਨ ਝੋਟੀਆਂ ਵਰਗੀ ਆ ਕਿ ਨਹੀਂ?
ਹਾਂ ਹਾਂ ਹਾਂ।
ਲੈ ਚੱਲ ਬਾਈ ਇਹਨੂੰ ਇੱਧਰ ਨੂੰ ਤੋਰ ਦੇ, ਭਾਵੇਂ ਖੁੱਲੀ ਤੋਰ ਦੇ ਥੋੜੀ ਜੀ। ਠੰਡੀ ਸੀਲ ਬਾਈ ਕਹਿੰਦਾ ਜਮਾ ਓਕੇ ਆ ਗਈ। ਬਾਕੀ ਬਾਈ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ, ਚੌੜੀ ਨਿੱਗਰ ਨਾ ਫੁੱਲ ਆ ਗਈ।
ਅਲਾ ਕਮਲੀ।
ਕੀ ਮੁੱਲ ਆ ਭਰਾ ਫਿਰ ਜਾਇਜ਼?
ਮੁੱਲ ਬਾਈ ਇਹਦਾ 92,000 ਕਰਦੇ ਆਪਾਂ।
ਠੀਕ ਆ, ਮੌਕੇ ਤੇ ਮਾਨਤਾਨ ਹੋ।
ਹਾਂ, ਮਾਣ ਤਾਣ ਹੋ ਜੂ ਮਾੜਾ ਮੋਟਾ।
ਠੀਕ ਆ, ਬਾਈ ਕਹਿੰਦਾ ਮੁੱਲ ਬਾਈ 92,000 ਰੁਪਿਆ ਬਾਕੀ।
ਹਾਂ, ਆਪਾਂ ਜਾਇਜ਼ ਹੀ ਮੁੱਲ ਕਰਿਆ। ਹੁਣ ਏਡੀ ਝੋਟੀ ਤੁਸੀਂ ਦੇਖ ਲਓ ਵੀ, ਸੂਣ ਵੇਲੇ ਦੇਖ ਲਓ।
ਸਹੀ ਗੱਲ ਆ ਬਾਈ। ਨਾਲੇ ਬਾਈ ਕੋਈ ਆਏ ਨਹੀਂਗਾ, ਬਰੀਡ ਵਾਲੀ ਝੋਟੀ ਆ, ਕਿਸੇ ਪੱਖ ਤੋਂ ਕਮੀ ਨਹੀਂ।
ਹਾਂ, ਬਾਕੀ ਆਪਾਂ ਹਰਿਆਣੇ ਚ ਲਿਆ ਕੇ ਪਾਲਦੇ ਆ ਕੱਟੀਆਂ।
ਠੀਕ ਆ, ਬਾਈ ਕਹਿੰਦਾ ਹਰਿਆਣੇ ਚੋਂ ਲਿਆ ਕੇ ਆਪਾਂ ਕੱਟੀਆਂ ਪਾਲਦੇ ਆ।
ਹਾਂ,
ਬਾਕੀ ਗੱਲ ਵੀ ਬਾਈ ਦੀ ਸਹੀ ਆ। ਆਪਾਂ ਥਣ ਇੱਕ ਵਾਰੀ ਦੁਬਾਰੇ ਚੈੱਕ ਕਰਾ ਰਹੇ ਆ ਬਾਈ, ਬਹੁਤ ਸੋਹਣਾ ਥਣ ਆ।
ਇਹ ਹਾਂ,
ਚਵਾਈ ਕਿਵੇਂ ਸੀ ਆ ਵੀਰੇ?
ਚਵਾਈ ਬਈ ਪੂਰੀ ਵਧੀਆ, ਕੋਈ ਭੂਰ ਨਹੀਂ ਛਰ ਲੈਣੀ।
ਠੀਕ ਆ, ਲੈ ਬਾਈ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਥਣ
ਹਾਂ ਹਾਂ,
ਬਾਈ। ਨਗ ਸੀਗੇ ਬਾਈ ਕੋਲੇ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਹਾਂ ਬਾਈ, ਲੈ ਮੌਜ ਨਾਲ ਖੜੀ ਆ ਬਾਈ, ਠੰਡੀ ਸੀਲ ਫੁੱਲ।
ਅਗਲਾ ਕੈਮਰੇ ਡਰਦੇ ਹੋ ਬਈ। ਹਾਂ ਹਾਂ।
ਵੀਡੀਓ ਨੂੰ ਵੇਖਣ ਲਈ ਧੰਨਵਾਦ।